Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਦਸ ਦਿਨਾਂ ਬਾਅਦ ਪੰਜਾਬ ਦੇ ਲੋਕਾਂ ਨੂੰ ਮਿਲੇਗਾ ਵੱਡਾ ਤੋਹਫ਼ਾ, ਮੁੱਖ ਮੰਤਰੀ Bhagwant Mann ਨੇ ਕੀਤਾ ਐਲਾਨ। ਪੰਜ ਮੈਂਬਰੀ ਕਮੇਟੀ ਦੇ ਸੁਖਬੀਰ ਬਾਦਲ ਨੂੰ ਦੋ ਟੁੱਕ ਕਿਹਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਮੰਨ ਕੇ ਛੱਡੋ ਪ੍ਰਧਾਨਗੀ। ਸਰਕਾਰੀ ਕਰਮਚਾਰੀਆਂ ਲਈ ਖੁਸ਼ਖਬਰੀ, ਪੈਨਸ਼ਨ ਸਕੀਮ ਨੂੰ ਲੈ ਕੇ ਪੰਜਾਬ ਸਰਕਾਰ ਨੇ ਲਿਆ ਅਹਿਮ ਫੈਸਲਾ। ਪੰਜਾਬ ਵਿੱਚ ਬਦਲਿਆ ਜਾਵੇਗਾ ਇਹ ਕਾਨੂੰਨ, ਅਗਲੇ ਮਹੀਨੇ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਕੀਤੀ ਜਾਵੇਗੀ ਸੋਧ। ਸਿੱਧੂ ਮੂਸੇਵਾਲੇ ਦੇ ਪਿਤਾ ਨੇ ਚੁੱਕਿਆ ਵੱਡਾ ਕਦਮ, ਮੂਸੇਵਾਲੇ ਤੇ ਬਣੀ ਡਾਕੂਮੈਂਟਰੀ ਨੂੰ ਰੁਕਵਾਉਣ ਲਈ ਮਾਨਸਾ ਅਦਾਲਤ ਵਿੱਚ ਪਟੀਸ਼ਨ ਕੀਤੀ ਦਾਇਰ। ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਜਥੇਦਾਰ ਲਾਉਣ ਦੀ ਚਰਚਾ ਤੇ ਬੋਲੇ ਹਰਨਾਮ ਸਿੰਘ ਖਾਲਸਾ, ਕਿਹਾ ਭਾਈ ਰਾਜੋਆਣਾ ਨੂੰ ਜਥੇਦਾਰ ਲਾਉਣਾ ਖੁਸ਼ੀ ਦੀ ਗੱਲ। ਪੰਜਾਬ 'ਚ ਮੁੜ ਪੈ ਰਹੀ ਕਹਿਰ ਦੀ ਗਰਮੀ, ਮੌਸਮ ਵਿਭਾਗ ਵੱਲੋਂ ਹੀਟਵੇਵ ਦਾ ਔਰੇਂਜ ਅਲਰਟ ਜਾਰੀ। ਪ੍ਰਤਾਪ ਸਿੰਘ ਬਾਜਵਾ ਦਾ ਆਮ ਆਦਮੀ ਪਾਰਟੀ ਤੇ ਵੱਡਾ ਹਮਲਾ, ਪੰਜਾਬ ਸਰਕਾਰ ਵੱਲੋਂ ਲਏ ਕਰਜ਼ੇ ਬਾਰੇ ਕੀਤੇ ਖੁਲਾਸੇ। ਸਮਾਣਾ ਸਕੂਲ ਵੈਨ ਹਾਦਸੇ ਦੇ ਮਾਮਲੇ 'ਚ ਵੱਡਾ ਐਕਸ਼ਨ, ਟਿੱਪਰ ਮਾਲਕ ਰਣਧੀਰ ਸਿੰਘ ਗ੍ਰਿਫਤਾਰ। ਪੰਜਾਬ 'ਚ ਅੱਜ ਰਹੇਗੀ ਸਰਕਾਰੀ ਛੁੱਟੀ, ਬੰਦ ਰਹਿਣਗੇ ਸਰਕਾਰੀ ਅਦਾਰੇ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਵੀਹ ਜੂਨ ਲਈ ਵੱਡਾ ਐਲਾਨ ਕੀਤਾ ਹੈ। ਮੁੱਖ ਮੰਤਰੀ ਨੇ ਕਿਹਾ ਕਿ ਪਹਿਲਾਂ ਜਦੋਂ ਲੋਕ ਤਹਿਸੀਲਾਂ 'ਚ ਆਉਂਦੇ ਸਨ ਤਾਂ ਭ੍ਰਿਸ਼ਟ ਅਨਸਰ ਉਹਨਾਂ ਦਾ ਪੂਰੀ ਤਰ੍ਹਾਂ ਸ਼ੋਸ਼ਣ ਕਰਦੇ ਸਨ, ਪਰ ਹੁਣ ਸਰਕਾਰ ਨੇ ਪੂਰਾ ਸਿਸਟਮ ਔਨਲਾਈਨ ਕਰ ਦਿੱਤਾ ਹੈ। ਹੁਣ ਜੇਕਰ ਕੋਈ ਅਧਿਕਾਰੀ ਤਹਿਸੀਲਾਂ ਵਿੱਚ ਲੋਕਾਂ ਤੋਂ ਪੈਸੇ ਮੰਗਦਾ ਹੈ ਤਾਂ ਉਹਨਾਂ ਨੂੰ ਇਸ ਬਾਰੇ ਸੂਚਿਤ ਕੀਤਾ ਜਾਵੇ, ਸਰਕਾਰ ਸਖਤ ਕਾਰਵਾਈ ਕਰੇਗੀ। ਵੀਹ ਜੂਨ ਤੱਕ ਸਾਰੇ ਜ਼ਿਲ੍ਹਿਆਂ ਵਿੱਚ ਔਨਲਾਈਨ ਰਜਿਸਟਰੀਆਂ ਕਰਨ ਦੀ ਪ੍ਰਣਾਲੀ ਸ਼ੁਰੂ ਹੋ ਜਾਵੇਗੀ। ਹੁਣ ਲੋਕ ਤਹਿਸੀਲ ਦੇ ਸੇਵਾ ਕੇਂਦਰਾਂ 'ਚ ਜਾ ਕੇ ਪੰਜ ਸੌ ਰੁਪਏ ਫੀਸ ਦੇ ਕੇ ਆਪਣੀ ਰਜਿਸਟਰੀ ਲਿਖਵਾ ਸਕਣਗੇ। ਰਜਿਸਟਰੀ ਕਿਸੇ ਵੀ ਭਾਸ਼ਾ ਵਿੱਚ ਲਿਖੀ ਜਾ ਸਕਦੀ ਹੈ। ਮੁੱਖ ਮੰਤਰੀ Bhagwant Mann ਨੇ ਭ੍ਰਿਸ਼ਟਾਚਾਰੀਆਂ ਨੂੰ ਸਿੱਧੀ ਚੇਤਾਵਨੀ ਦਿੱਤੀ ਹੈ ਕਿ ਉਹ ਰਿਸ਼ਵਤਖੋਰੀ ਛੱਡ ਦੇਣ, ਨਹੀਂ ਤਾਂ ਸਰਕਾਰ ਕਿਸੇ ਨੂੰ ਨਹੀਂ ਬਖਸ਼ੇਗੀ। ਉਹਨਾਂ ਨੇ ਕਿਹਾ ਕਿ ਭ੍ਰਿਸ਼ਟਾਚਾਰ ਕੈਂਸਰ ਵਾਂਗ ਹੈ, ਜਿਸ ਦਾ ਇਲਾਜ ਸਰਕਾਰ ਕਰ ਰਹੀ ਹੈ, ਪਰ ਸਰਕਾਰ ਨੂੰ ਜਨਤਾ ਦੇ ਸਹਿਯੋਗ ਦੀ ਲੋੜ ਹੈ। ਮੁੱਖ ਮੰਤਰੀ ਨੇ ਕਿਹਾ ਕਿ ਅਸੀਂ ਕਿਸੇ ਵੀ ਰੇਤ ਖੱਡ ਟਰਾਂਸਪੋਰਟ 'ਚ ਯੋਗਦਾਨ ਨਹੀਂ ਪਾਇਆ, ਸਗੋਂ ਲੋਕਾਂ ਦੀ ਖੁਸ਼ੀ ਅਤੇ ਦੁੱਖਾਂ 'ਚ ਯੋਗਦਾਨ ਪਾਉਣਾ ਚਾਹੁੰਦੇ ਹਾਂ। ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣੀ ਭਰਤੀ ਕਮੇਟੀ ਮੈਂਬਰਾਂ ਮਨਪ੍ਰੀਤ ਸਿੰਘ ਇਆਲੀ, ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ, ਜਥੇਦਾਰ ਇਕਬਾਲ ਸਿੰਘ ਝੁੰਦਾ, ਜਥੇਦਾਰ ਸੰਤਾ ਸਿੰਘ ਉਮੈਦਪੁਰੀ, ਬੀਬੀ ਸਤਵੰਤ ਕੌਰ ਨੇ ਜਾਰੀ ਬਿਆਨ 'ਚ ਕਿਹਾ ਕਿ ਸੰਗਤ ਤੋਂ ਮਿਲ ਰਹੇ ਭਰਪੂਰ ਸਮਰਥਨ ਦੇ ਚੱਲਦਿਆਂ ਸੀਮਤ ਸਮੇਂ ਦੇ ਬਾਵਜੂਦ ਭਰਤੀ ਕਮੇਟੀ ਆਪਣੇ ਚੁਣੌਤੀ ਭਰਪੂਰ ਕਾਰਜ ਨੂੰ ਨੇਪਰੇ ਚਾੜ੍ਹਨ ਦੇ ਨੇੜੇ ਪਹੁੰਚ ਚੁੱਕੀ ਹੈ ਅਤੇ ਬਹੁਤ ਜਲਦ ਪੰਜਾਬ ਪ੍ਰਸਤ ਅਤੇ ਪੰਥ ਪ੍ਰਵਾਨਿਤ ਲੀਡਰਸ਼ਿਪ ਮਿਲਣ ਜਾ ਰਹੀ ਹੈ। ਇਸ ਦੇ ਨਾਲ ਹੀ ਭਰਤੀ ਕਮੇਟੀ ਮੈਂਬਰਾਂ ਨੇ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੇ ਧੜੇ ਨੂੰ ਦੋ ਟੁੱਕ ਕਿਹਾ।
ਕਿ ਜੇਕਰ ਉਹ ਬਿਖਰੀ ਹੋਈ ਪੰਥਕ ਸ਼ਕਤੀ ਦੇ ਏਕੀਕ੍ਰਿਤ ਕਰਨ ਦੇ ਹਮਾਇਤੀ ਹਨ, ਸਮਰਥਕ ਹਨ, ਤਾਂ ਉਹ ਬਿਨਾਂ ਦੇਰੀ, ਬਿਨਾਂ ਕਿਸੇ ਕਿੰਤੂ ਪਰੰਤੂ ਦੇ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਹੋਏ ਹੁਕਮਨਾਮਾ ਸਾਹਿਬ ਦੀ ਛਤਰ ਛਾਇਆ ਦਾ ਜਿੱਥੇ ਨਿੱਘ ਮਾਣਨ, ਉੱਥੇ ਹੀ ਆਪਣੇ ਧੜੇ ਦੀ ਆਪਣੇ ਆਪ ਨੂੰ ਪ੍ਰਧਾਨ ਬਣਾਉਣ ਲਈ ਹੁਕਮਨਾਮਾ ਸਾਹਿਬ ਦੀ ਭਾਵਨਾ ਦੇ ਉਲਟ ਕੀਤੀ ਭਰਤੀ ਤੇ ਪਸ਼ਚਾਤਾਪ ਕਰਦੇ ਹੋਏ ਆਪਣੇ ਧੜੇ ਦੀ ਪ੍ਰਧਾਨਗੀ ਛੱਡ ਕੇ ਪੰਥਕ ਏਕਤਾ ਅਤੇ ਸਿਆਸੀ ਮਜ਼ਬੂਤੀ ਲਈ ਤਿਆਗ ਅਤੇ ਕੁਰਬਾਨੀ ਦੀ ਭਾਵਨਾ ਦੀ ਮਿਸਾਲ ਦੇਣ। ਜਾਰੀ ਬਿਆਨ ਵਿੱਚ ਭਰਤੀ ਕਮੇਟੀ ਮੈਂਬਰਾਂ ਨੇ ਕਿਹਾ ਕਿ ਹਉਮੈ, ਸਿਆਸੀ ਹੰਕਾਰ ਪਿੱਛੇ ਰੱਖ ਕੇ ਸਾਰੀਆਂ ਪੰਥਕ ਧਿਰਾਂ ਨੂੰ ਇਕਜੁੱਟ ਹੋਣਾ ਸਮੇਂ ਦੀ ਲੋੜ ਹੈ। ਭਰਤੀ ਕਮੇਟੀ ਮੈਂਬਰਾਂ ਨੇ ਕਿਹਾ ਕਿ ਦਿੱਲੀ ਤੋਂ ਚੱਲਦੇ ਹੁਕਮ ਪੰਜਾਬ ਅਤੇ ਪੰਜਾਬੀਅਤ ਨਾਲ ਇਨਸਾਫ਼ ਨਹੀਂ ਕਰ ਸਕਦੇ। ਪੰਥ ਦੇ ਵਡੇਰੇ ਹਿੱਤਾਂ ਦੀ ਰਾਖੀ ਕਰਨ ਲਈ ਅਤੇ ਵੱਡੇ ਮਸਲਿਆਂ ਦੇ ਹੱਲ ਲਈ ਏਕਤਾ ਹੀ ਇੱਕੋ ਇੱਕ ਰਸਤਾ ਹੈ। ਪੰਜਾਬ ਸਰਕਾਰ ਨੇ ਆਪਣੇ ਕਰਮਚਾਰੀਆਂ ਨੂੰ ਪੈਨਸ਼ਨ ਸਕੀਮ ਵਿੱਚ ਵੱਡੀ ਰਾਹਤ ਦਿੱਤੀ ਹੈ। ਵਿੱਤ ਵਿਭਾਗ ਨੇ ਐਲਾਨ ਕੀਤਾ ਹੈ ਕਿ ਹੁਣ ਐਨ ਪੀ ਐਸ ਟੀਅਰ ਇੱਕ ਵਿੱਚ ਸਰਕਾਰੀ ਕਰਮਚਾਰੀ ਆਪਣੀ ਪਸੰਦ ਦਾ ਪੈਨਸ਼ਨ ਫੰਡ ਅਤੇ ਨਿਵੇਸ਼ ਪੈਟਰਨ ਚੁਣ ਸਕਦੇ ਹਨ। ਸਰਕਾਰੀ ਨੋਟੀਫਿਕੇਸ਼ਨ ਵਿੱਚ ਕਿਹਾ ਗਿਆ ਹੈ ਕਿ ਕਰਮਚਾਰੀ ਕੋਈ ਵੀ ਸਰਕਾਰੀ ਜਾਂ ਨਿੱਜੀ ਖੇਤਰ ਦਾ ਪੈਨਸ਼ਨ ਫੰਡ ਚੁਣ ਸਕਦੇ ਹਨ। ਇਹ ਵਿਕਲਪ ਹਰ ਸਾਲ ਇੱਕ ਵਾਰ ਬਦਲਿਆ ਜਾ ਸਕਦਾ ਹੈ। ਜੇਕਰ ਕਰਮਚਾਰੀ ਨੇ ਕੋਈ ਵਿਕਲਪ ਨਹੀਂ ਚੁਣਿਆ ਹੈ ਤਾਂ ਡਿਫਾਲਟ ਸਕੀਮ ਜਾਰੀ ਰਹੇਗੀ। ਕਰਮਚਾਰੀ ਆਪਣੇ ਸੀ ਆਰ ਓ ਲੌਗਇਨ ਰਾਹੀਂ ਔਨਲਾਈਨ ਚੋਣ ਵੀ ਕਰ ਸਕਦੇ ਹਨ। ਇਹਨਾਂ ਚੋਣਾਂ ਨੂੰ ਆਪਣੇ ਆਪ ਪ੍ਰਮਾਣਿਤ ਕੀਤਾ ਜਾ ਸਕਦਾ ਹੈ, ਇਸ ਲਈ ਨੋਡਲ ਦਫ਼ਤਰ ਦੀ ਪ੍ਰਵਾਨਗੀ ਦੀ ਲੋੜ ਨਹੀਂ ਹੈ। ਸਰਕਾਰ ਨੇ ਇਹ ਵੀ ਕਿਹਾ ਕਿ ਜੇਕਰ ਕਿਸੇ ਕਰਮਚਾਰੀ ਨੂੰ ਉਸਦੇ ਚੁਣੇ ਗਏ ਵਿਕਲਪ ਕਾਰਨ ਘੱਟ ਲਾਭ ਜਾਂ ਨੁਕਸਾਨ ਹੁੰਦਾ ਹੈ ਤਾਂ ਇਹ ਉਸਦੀ ਆਪਣੀ ਜ਼ਿੰਮੇਵਾਰੀ ਹੋਵੇਗੀ ਅਤੇ ਜੇਕਰ ਭਵਿੱਖ ਵਿੱਚ ਇੱਕ ਨਵੀਂ ਪੈਨਸ਼ਨ ਸਕੀਮ ਲਾਗੂ ਕੀਤੀ ਜਾਂਦੀ ਹੈ ਤਾਂ ਡਿਫਾਲਟ ਅਤੇ ਵਿਕਲਪ ਸਕੀਮ ਰਿਟਰਨ ਵਿੱਚ ਅੰਤਰ ਕਰਮਚਾਰੀ ਤੋਂ ਵਸੂਲਿਆ ਜਾ ਸਕਦਾ ਹੈ। ਪੰਜਾਬ ਦੇ ਮੁੱਖ ਮੰਤਰੀ Bhagwant Mann ਅਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ ਪੰਜਾਬ ਉਦਯੋਗ ਕ੍ਰਾਂਤੀ ਤਹਿਤ fast track Punjab portal launch ਕੀਤਾ ਗਿਆ। ਪੰਜਾਬ ਸਰਕਾਰ ਦੇ ਇਸ ਫੈਸਲੇ ਨਾਲ ਹੁਣ ਸੂਬੇ ਵਿੱਚ ਕਾਰੋਬਾਰੀਆਂ ਲਈ ਇੰਡਸਟਰੀ ਲਾਉਣੀ ਸੌਖੀ ਹੋ ਜਾਵੇਗੀ ਅਤੇ ਹੁਣ ਪੰਤਾਲੀ ਦਿਨਾਂ ਦੇ ਅੰਦਰ ਅੰਦਰ ਇੰਡਸਟਰੀ ਲਾਉਣ ਦੀ ਮਨਜ਼ੂਰੀ ਮਿਲ ਜਾਵੇਗੀ। ਇਸ ਮੌਕੇ ਉਹਨਾਂ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਅਗਲੇ ਮਹੀਨੇ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਵਿੱਚ ਰਾਈਟ ਟੂ ਬਿਜ਼ਨਸ ਐਕਟ ਵਿੱਚ ਵੀ ਸੋਧ ਕੀਤੀ ਜਾਵੇਗੀ। ਮੁੱਖ ਮੰਤਰੀ ਨੇ ਕਿਹਾ ਕਿ ਇਹ ਫੈਸਲਾ ਬੜੀ ਦੇਰ ਤੋਂ ਉਡੀਕਿਆ ਜਾ ਰਿਹਾ ਸੀ ਅਤੇ ਇਸ ਫੈਸਲੇ ਨੇ ਸੂਬੇ ਵਿੱਚ ਇੰਡਸਟਰੀ ਨੂੰ ਵੱਡੀ ਰਾਹਤ ਦਿੱਤੀ ਹੈ। ਉਹਨਾਂ ਕਿਹਾ ਕਿ ਅਸੀਂ ਸੂਬੇ ਵਿੱਚ ਵੱਡੀ ਅਤੇ ਛੋਟੀ ਇੰਡਸਟਰੀ ਨੂੰ ਬਚਾਉਣਾ ਹੈ। ਜੇਕਰ ਸੂਬੇ ਵਿੱਚ ਇੰਡਸਟਰੀ ਲੱਗੇਗੀ ਤਾਂ ਵੱਧ ਤੋਂ ਵੱਧ ਨੌਜਵਾਨਾਂ ਨੂੰ ਰੁਜ਼ਗਾਰ ਮਿਲੇਗਾ ਅਤੇ ਨਸ਼ੇ ਖਤਮ ਹੋਣਗੇ। ਮੁੱਖ ਮੰਤਰੀ ਨੇ ਕਾਰੋਬਾਰੀਆਂ ਨੂੰ ਵੱਧ ਤੋਂ ਵੱਧ ਇਸ ਪੋਰਟਲ ਦਾ ਫਾਇਦਾ ਚੁੱਕਣ ਲਈ ਕਿਹਾ ਅਤੇ ਇਹ ਵੀ ਕਿਹਾ ਕਿ ਪੰਜਾਬ ਨੂੰ ਇੰਡਸਟਰੀ 'ਚ ਅਸੀਂ ਮੋਹਰੀ ਸੂਬਾ ਬਣਾਉਣਾ ਹੈ। ਗਿਆਰਾਂ ਜੂਨ ਯਾਨੀ ਅੱਜ ਮੁੰਬਈ ਦੇ ਜੂਹੂ ਵਿੱਚ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ 'ਤੇ ਆਧਾਰਿਤ ਇੱਕ ਡਾਕੂਮੈਂਟਰੀ ਫਿਲਮ ਦੀ ਪ੍ਰਸਤਾਵਿਤ ਸਕਰੀਨਿੰਗ ਨੂੰ ਲੈ ਕੇ ਵਿਵਾਦ ਹੋਰ ਵੀ ਡੂੰਘਾ ਹੋ ਗਿਆ ਹੈ। ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ ਇਸ ਸਕਰੀਨਿੰਗ ਤੋਂ ਪਹਿਲਾਂ ਮਾਨਸਾ ਦੀ ਅਦਾਲਤ ਵਿੱਚ ਇੱਕ ਪਟੀਸ਼ਨ ਦਾਇਰ ਕਰਕੇ ਇਸ ਡਾਕੂਮੈਂਟਰੀ ਦੇ ਪ੍ਰਸਾਰਣ 'ਤੇ ਪਾਬੰਦੀ ਲਗਾਉਣ ਦੀ ਮੰਗ ਕੀਤੀ ਹੈ। ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦਾ ਦੋਸ਼ ਹੈ ਕਿ ਸਿੱਧੂ ਮੂਸੇਵਾਲੇ 'ਤੇ ਜਾਂਚ ਡਾਕੂਮੈਂਟਰੀ ਸਿਰਲੇਖ ਵਾਲੀ ਇਸ ਫਿਲਮ ਵਿੱਚ ਅਣਅਧਿਕਾਰਿਤ, ਸੰਵੇਦਨਸ਼ੀਲ ਅਤੇ ਅਣਪ੍ਰਕਾਸ਼ਿਤ ਸਮੱਗਰੀ ਦਿਖਾਈ ਗਈ ਹੈ, ਜਿਸ ਵਿੱਚ ਕਤਲ ਨਾਲ ਸੰਬੰਧਿਤ ਚੱਲ ਰਹੀ ਅਪਰਾਧਿਕ ਜਾਂਚ ਨਾਲ ਸੰਬੰਧਿਤ ਨਿੱਜੀ ਗਵਾਹੀਆਂ ਅਤੇ ਟਿੱਪਣੀਆਂ ਸ਼ਾਮਿਲ ਹਨ। ਉਹਨਾਂ ਨੇ ਦਾਅਵਾ ਕੀਤਾ ਹੈ ਕਿ ਇਸ ਡਾਕੂਮੈਂਟਰੀ ਦਾ ਪ੍ਰਸਾਰਣ ਜਨਤਾ ਵਿੱਚ ਅਸ਼ਾਂਤੀ ਭੜਕਾ ਸਕਦਾ ਹੈ, ਜਾਂਚ ਪ੍ਰਕਿਰਿਆ ਵਿੱਚ ਵਿਘਨ ਪਾ ਸਕਦਾ ਹੈ ਅਤੇ ਮ੍ਰਿਤਕ ਦੇ ਪਰਿਵਾਰ ਦੇ ਕਾਨੂੰਨੀ ਅਧਿਕਾਰਾਂ, ਨਿੱਜਤਾ ਅਤੇ ਮਾਣ ਦੀ ਉਲੰਘਣਾ ਕਰ ਸਕਦਾ ਹੈ। ਬਲਕੌਰ ਸਿੰਘ ਵੱਲੋਂ ਪ੍ਰਸਾਰਕ ਨੂੰ ਕਾਨੂੰਨੀ ਨੋਟਿਸ ਭੇਜਿਆ ਗਿਆ ਹੈ। ਉਹਨਾਂ ਨੇ ਮਹਾਰਾਸ਼ਟਰ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਹੈ ਅਤੇ ਸਕਰੀਨਿੰਗ ਨੂੰ ਰੋਕਣ ਲਈ ਇੱਕ ਯਾਦ ਪੱਤਰ ਵੀ ਭੇਜਿਆ ਹੈ, ਜਦੋਂ ਕਿ ਦਸਤਾਵੇਜ਼ੀ ਤਿਆਰ ਕਰਨ ਵਾਲੀ ਟੀਮ ਨੇ ਭੇਜੇ ਗਏ ਨੋਟਿਸ ਦਾ ਜਵਾਬ ਦੇਣ ਲਈ ਦਸ ਦਿਨਾਂ ਦਾ ਸਮਾਂ ਮੰਗਿਆ ਹੈ। ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਖਾਲਸਾ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਏ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਕਿਹਾ ਕਿ ਜਿਸ ਤਰੀਕੇ ਨਾਲ ਤਿੰਨਾਂ ਤਖਤਾਂ ਦੇ ਜਥੇਦਾਰਾਂ ਨੂੰ ਹਟਾਇਆ ਗਿਆ ਤੇ ਉਸ ਨਾਲ ਸਮੁੱਚੀ ਕੌਮ ਵਿੱਚ ਰੋਸ ਪੈਦਾ ਹੋਇਆ। ਉਹਨਾਂ ਨੇ ਦੱਸਿਆ ਕਿ ਚੌਦਾਂ ਮਾਰਚ ਨੂੰ ਹੋਏ ਪੰਥਕ ਇਕੱਠ ਵਿੱਚ ਫੈਸਲਾ ਲਿਆ ਸੀ ਕਿ ਗਿਆਰਾਂ ਜੂਨ ਨੂੰ ਸੁਖਬੀਰ ਬਾਦਲ ਦੇ ਘਰ ਅੱਗੇ ਧਰਨਾ ਦਿੱਤਾ ਜਾਵੇਗਾ, ਪਰ ਹੁਣ ਵਿਚਾਰ ਕਰਕੇ ਉਸ ਨੂੰ ਮੁਲਤਵੀ ਕਰ ਦਿੱਤਾ ਗਿਆ ਹੈ। ਹਰਨਾਮ ਸਿੰਘ ਖਾਲਸਾ ਨੇ ਕਿਹਾ ਕਿ ਸੁਖਦੇਵ ਸਿੰਘ ਢੀਂਡਸਾ ਦੇ ਭੋਗ ਉੱਤੇ ਸੁਖਬੀਰ ਬਾਦਲ ਨੇ ਕੌਮ ਨੂੰ ਏਕਤਾ ਵੱਲ ਜਾਣ ਦੀ ਅਪੀਲ ਕੀਤੀ। ਉਸ ਤੋਂ ਬਾਅਦ ਗਿਆਰਾਂ ਜੂਨ ਦਾ ਪ੍ਰੋਗਰਾਮ ਮੁਲਤਵੀ ਕਰ ਦਿੱਤਾ ਗਿਆ ਸੀ। ਜਥੇਦਾਰਾਂ ਦੀ ਨਿਯੁਕਤੀ ਦੀ ਪ੍ਰਕਿਰਿਆ ਬਾਰੇ ਉਹਨਾਂ ਕਿਹਾ ਕਿ ਹਰਜਿੰਦਰ ਸਿੰਘ ਧਾਮੀ ਨਾਲ ਮੇਰੀ ਬਹੁਤ ਲੰਬੀ ਚਰਚਾ ਹੋਈ ਹੈ। ਜਥੇਦਾਰਾਂ ਦੀ ਨਿਯੁਕਤੀ ਸਮੁੱਚੇ ਪੰਥ ਦੀ ਰਾਏ ਨਾਲ ਹੋਣੀ ਚਾਹੀਦੀ ਹੈ, ਨਾ ਕਿ ਸਿਰਫ ਸ਼੍ਰੋਮਣੀ ਕਮੇਟੀ ਦੀ ਮਰਜ਼ੀ ਨਾਲ ਹੋਵੇ। ਬਲਵੰਤ ਸਿੰਘ ਰਾਜੋਆਣਾ ਨੂੰ ਜਥੇਦਾਰ ਨਿਯੁਕਤ ਕੀਤੇ ਜਾਣ ਬਾਰੇ ਉਹਨਾਂ ਕਿਹਾ ਕਿ ਜੇਕਰ ਭਾਈ ਰਾਜੋਆਣਾ ਨੂੰ ਜਥੇਦਾਰ ਬਣਾਇਆ ਜਾਂਦਾ ਹੈ ਤਾਂ ਇਹ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੋਵੇਗੀ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਭਾਈ ਹਵਾਰਾ ਰਾਜੋਆਣਾ, ਪ੍ਰੋਫੈਸਰ ਦਵਿੰਦਰ ਸਿੰਘ ਭੁੱਲਰ ਅਤੇ ਹੋਰ ਸਿੰਘਾਂ ਨੇ ਕੌਮ ਲਈ ਬਹੁਤ ਕੁਰਬਾਨੀਆਂ ਦਿੱਤੀਆਂ ਹਨ। ਸਰਕਾਰ ਨੂੰ ਉਹਨਾਂ ਨੂੰ ਤੁਰੰਤ ਰਿਹਾਅ ਕਰਨਾ ਚਾਹੀਦਾ ਹੈ। ਪੰਜਾਬ 'ਚ ਮੁੜ ਤੋਂ ਕਹਿਰ ਦੀ ਗਰਮੀ ਪੈ ਰਹੀ ਹੈ। ਇਸੇ ਵਿਚਾਲੇ ਮੌਸਮ ਵਿਭਾਗ ਵੱਲੋਂ ਹੀਟ ਵੇਵ ਦਾ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਦਿਨ ਰਾਤ ਦੋਵੇਂ ਸਮੇਂ ਤਾਪਮਾਨ ਸਧਾਰਨ ਤੋਂ ਵੱਧ ਰਹਿਣ ਦਾ ਅਨੁਮਾਨ ਹੈ। ਮੌਸਮ ਵਿਭਾਗ ਮੁਤਾਬਕ ਸੂਬੇ ਦਾ ਸਭ ਤੋਂ ਵੱਧ ਤਾਪਮਾਨ ਲੁਧਿਆਣਾ ਦੇ ਸਮਰਾਲਾ ਵਿੱਚ ਛਿਆਲੀ ਪੁਆਇੰਟ ਇੱਕ ਡਿਗਰੀ ਰਿਕਾਰਡ ਕੀਤਾ ਗਿਆ ਹੈ। ਇਸ ਤੋਂ ਇਲਾਵਾ ਚੰਡੀਗੜ੍ਹ ਵਿੱਚ ਤਰਤਾਲੀ ਡਿਗਰੀ, ਬਠਿੰਡਾ 'ਚ ਚੁਤਾਲੀ ਡਿਗਰੀ, ਅੰਮ੍ਰਿਤਸਰ 'ਚ ਚੁਤਾਲੀ ਡਿਗਰੀ ਤੇ ਲੁਧਿਆਣਾ ਵਿੱਚ ਤਰਤਾਲੀ ਡਿਗਰੀ ਸੈਲਸੀਅਸ ਦਰਜ ਹੋਇਆ ਹੈ। I am D ਨੇ ਅਗਲੇ ਕੁਝ ਦਿਨਾਂ ਲਈ ਅਲਰਟ ਰਹਿਣ ਲਈ ਕਿਹਾ ਹੈ। ਖਾਸ ਤੌਰ ਤੇ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਮੋਗਾ, ਬਠਿੰਡਾ, ਮਾਨਸਾ ਤੇ ਬਰਨਾਲਾ ਵਿੱਚ ਲੂ ਤੇ ਗਰਮ ਰਾਤਾਂ ਦਾ ਅਸਰ ਵੱਧ ਦੇਖਿਆ ਜਾ ਰਿਹਾ ਹੈ। ਪੰਜਾਬ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਆਮ ਆਦਮੀ ਪਾਰਟੀ ਸਰਕਾਰ 'ਤੇ ਤਿੱਖਾ ਹਮਲਾ ਕੀਤਾ ਹੈ। ਉਹਨਾਂ ਕਿਹਾ ਕਿ ਆਪ ਸਰਕਾਰ ਨੇ ਅਪ੍ਰੈਲ ਅਤੇ ਮਈ ਮਹੀਨੇ 'ਚ ਕੁੱਲ ਗਿਆਰਾਂ ਹਜ਼ਾਰ ਦੋ ਸੌ ਕਰੋੜ ਦਾ ਕਰਜ਼ਾ ਲਿਆ ਹੈ, ਜੋ ਸੂਬੇ ਦੀ ਮਾੜੀ ਆਰਥਿਕ ਹਾਲਤ ਨੂੰ ਦਰਸਾਉਂਦਾ ਹੈ। ਬਾਜਵਾ ਨੇ ਦੋਸ਼ ਲਾਇਆ ਹੈ ਕਿ ਸਰਕਾਰ ਨੇ ਸੋਸ਼ਲ ਮੀਡੀਆ 'ਤੇ ਝੂਠੀ ਜਾਣਕਾਰੀ ਫੈਲਾਈ ਹੈ ਕਿ ਉਸਨੇ ਸਿਰਫ ਇੱਕ ਹਜ਼ਾਰ ਕਰੋੜ ਦਾ ਕਰਜ਼ਾ ਲਿਆ ਹੈ। ਇਹ ਸਭ ਸਿਰਫ ਆਪਣੀ ਛਵੀ ਸੁਧਾਰਨ ਲਈ ਇੱਕ ਪ੍ਰਚਾਰ ਮੁਹਿੰਮ ਸੀ। ਉਹਨਾਂ ਕਿਹਾ ਕਿ ਸਰਕਾਰੀ ਕਰਮਚਾਰੀ ਅਤੇ ਪੈਨਸ਼ਨਰ ਪਹਿਲਾਂ ਹੀ ਗੁੱਸੇ ਵਿੱਚ ਹਨ, ਕਿਉਂਕਿ ਉਹਨਾਂ ਨੂੰ ਮਹੀਨਿਆਂ ਤੋਂ ਤਨਖਾਹ ਅਤੇ ਪੈਨਸ਼ਨ ਨਹੀਂ ਮਿਲੀ। ਸਰਕਾਰ ਨੇ ਤਨਖਾਹ ਅਤੇ ਪੈਨਸ਼ਨ ਦੇਣ ਲਈ ਇੰਨੀ ਵੱਡੀ ਰਕਮ ਦਾ ਕਰਜ਼ਾ ਲਿਆ ਹੈ। ਬਾਜਵਾ ਨੇ ਆਪ ਸਰਕਾਰ 'ਤੇ ਝੂਠੇ ਪ੍ਰਚਾਰ ਤੇ ਜਨਤਕ ਪੈਸਾ ਖਰਚ ਕਰਨ ਦਾ ਦੋਸ਼ ਲਾਇਆ ਹੈ। ਉਹਨਾਂ ਕਿਹਾ ਕਿ ਸਰਕਾਰ ਨੇ ਪ੍ਰਚਾਰ ਲਈ ਸਾਲਾਨਾ ਸੱਤ ਸੌ ਪੰਜਾਹ ਕਰੋੜ ਦਾ ਬਜਟ ਰੱਖਿਆ ਹੈ ਅਤੇ ਦੂਜੇ ਰਾਜਾਂ ਵਿੱਚ ਵੀ ਗੁੰਮਰਾਹਕੁੰਨ ਇਸ਼ਤਿਹਾਰ ਦਿੱਤੇ ਜਾ ਰਹੇ ਹਨ। ਸਮਾਣਾ ਵਿੱਚ ਸੱਤ ਮਈ ਨੂੰ ਵਾਪਰੇ ਭਿਆਨਕ ਸੜਕ ਹਾਦਸੇ 'ਚ ਸੱਤ ਸਕੂਲੀ ਬੱਚਿਆਂ ਦੀ ਮੌਤ ਹੋ ਗਈ ਸੀ। ਬੱਚਿਆਂ ਦੇ ਮਾਪੇ ਇਨਸਾਫ ਲਈ ਧਰਨਾ ਲਾਈ ਬੈਠੇ ਸਨ। ਹੁਣ ਇਸ ਮਾਮਲੇ ਵਿੱਚ ਪਟਿਆਲਾ ਪੁਲਿਸ ਨੇ ਕਾਰਵਾਈ ਕਰਦੇ ਹੋਏ ਟਿੱਪਰ ਮਾਲਕ ਨੂੰ ਗ੍ਰਿਫਤਾਰ ਕਰ ਲਿਆ ਹੈ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਸੀਐਮ Bhagwant Mann ਵੱਲੋਂ ਬੀਤੇ ਦਿਨੀ ਸੜਕ ਹਾਦਸੇ ਵਿੱਚ ਮਾਰੇ ਗਏ ਬੱਚਿਆਂ ਦੇ ਮਾਪਿਆਂ ਨਾਲ ਗੱਲਬਾਤ ਕੀਤੀ ਗਈ ਸੀ ਅਤੇ ਇਨਸਾਫ ਦਾ ਭਰੋਸਾ ਦਿੱਤਾ ਗਿਆ ਸੀ। ਪਟਿਆਲਾ ਦੇ ਐਸਐਸਪੀ ਦਾ ਕਹਿਣਾ ਹੈ ਕਿ ਕਕਰਾਲੇ ਪਿੰਡ ਤੋਂ ਗ੍ਰਿਫਤਾਰ ਕੀਤਾ ਗਿਆ ਤੀਸਰਾ ਟਿੱਪਰ ਮਾਲਕ ਰਣਧੀਰ ਸਿੰਘ, ਜਿਸ ਦੇ ਨਾਲ ਉਸ ਨੂੰ ਪਨਾਹ ਦੇਣ ਵਾਲੇ ਨੌ ਵਿਅਕਤੀ ਵੀ ਗ੍ਰਿਫਤਾਰ ਕੀਤੇ ਗਏ ਹਨ। ਉਹਨਾਂ ਨੇ ਕਿਹਾ ਕਿ ਜਾਂਚ ਤੋਂ ਬਾਅਦ ਪਤਾ ਲੱਗਿਆ ਹੈ ਕਿ ਰਣਧੀਰ ਸਿੰਘ ਦੇ ਰਿਸ਼ਤੇਦਾਰ ਹੀ ਸਨ। ਉਹਨਾਂ ਨੇ ਕਿਹਾ ਕਿ ਟਿੱਪਰ ਦੇ ਦੋ ਮਾਲਕਾਂ ਨੂੰ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਸੀ। ਉਹਨਾਂ ਨੇ ਦੱਸਿਆ ਕਿ ਰਣਧੀਰ ਸਿੰਘ ਦੀ ਅਗਾਊਂ ਜ਼ਮਾਨਤ ਵੀ ਨਹੀਂ ਹੋਣ ਦਿੱਤੀ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਜੇਕਰ ਕੋਈ ਵੀ ਕ੍ਰਾਈਮ ਕਰੇਗਾ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਨੇ ਕਿਹਾ ਕਿ ਇਸ ਮਾਮਲੇ ਵਿੱਚ ਨੌ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਰਾਜਾ ਸਾਹਿਬ ਨੇ ਕਿਹਾ ਕਿ ਡੋਪ ਟੈਸਟ ਜੇ ਕਰਾਣੇ ਨੇ ਸਾਡੇ, ਤਾਂ ਪਹਿਲੇ ਇਹ ਵੀ ਕਰਾਉਣ, ਤੇ ਚੰਨੀ ਸਾਹਿਬ ਨੇ ਕਿਹਾ ਸਿਰਫ ਇਹਨਾਂ ਦੇ ਮੁੱਖ ਮੰਤਰੀ ਦਾ ਡੋਪ ਟੈਸਟ ਕਰਾ ਲਓ ਤੇ ਅਸੀਂ ਵੀ ਸਾਰੇ ਤਿਆਰ ਹੋ ਜਾਵਾਂਗੇ। ਰਾਜਾ ਵੜਿੰਗ ਨੇ ਵੀ ਗੱਲ
ਦੇਖੋ ਦੇਖੋ ਇਸ ਤਰ੍ਹਾਂ ਹੈ ਕਿ ਜੋ ਉਹ ਚਾਹੁੰਦੇ ਨੇ, ਜਿਵੇਂ ਉਹਨਾਂ ਨੂੰ ਖੁਸ਼ੀ ਮਿਲਦੀ, ਅਸੀਂ ਤਾਂ ਉਵੇਂ ਹੀ ਤਿਆਰ ਆ। ਸਵਾਲ ਇਹ ਹੈ ਵੀ ਜਿਸ ਜਿਸ ਨਸ਼ੇ ਦੇ ਵਿੱਚ ਜੋ ਹੰਕਾਰ ਦੇ ਵਿੱਚੋਂ ਚੱਲ ਰਿਹਾ, ਜਿਹੜਾ ਹੰਕਾਰ ਦਾ ਨਸ਼ਾ ਹੁੰਦਾ ਨਾ ਜੀ, ਉਹ ਸਭ ਤੋਂ ਵੱਧ ਮਾੜਾ ਹੁੰਦਾ ਹੈ, ਜਿਹੜਾ ਕਿ ਅੱਜ ਕਾਂਗਰਸ ਪਾਰਟੀ ਦੇ ਸਿਰ ਚੜ੍ਹ ਕੇ ਬੋਲ ਰਿਹਾ ਤੇ ਇਹੀ ਉਹਨਾਂ ਦੇ ਪਤਨ ਦਾ ਕਾਰਨ ਬਣੂਗਾ। ਦੂਜੀ ਗੱਲ, ਉਹਨਾਂ ਨੇ ਜੋ ਮੈਨੂੰ ਕਿਸੇ ਪੱਤਰਕਾਰ ਸਾਥੀ ਨੇ ਪੁੱਛਿਆ ਕਿ ਉਹ ਕਹਿੰਦੇ ਨੇ ਜੀ ਕਿ ਜੀ ਪੰਜਾਬ ਦੇ ਵਿੱਚ ਮੰਤਰੀ ਨੂੰ ਦੀ ਕੋਈ ਪੁੱਛਗਿੱਛ ਨਹੀਂ। ਮੈਂ ਆਸ਼ੂ ਜੀ ਨੂੰ ਕਹਿਣਾ ਚਾਹੂੰਗਾ ਕਿ ਜੀ ਕਿਰਪਾ ਕਰਕੇ ਤੁਸੀਂ ਆਪਦੀ ਪੀੜ੍ਹੀ ਥੱਲੇ ਸੋਟਾ ਫੇਰੋ, ਤੁਸੀਂ ਆਪਦੀ ਤੇ ਆਪਦੀ ਪਾਰਟੀ ਔਰ ਆਪਦੀ ਸਰਕਾਰ ਦੇ ਗਿਰੇਬਾਨ ਦੇ ਵਿੱਚ ਝਾਕ ਕੇ ਦੇਖੋ। ਅਸੀਂ ਜੇ ਤਾਂ ਉਹਨਾਂ ਦਾ ਮਤਲਬ ਇਹ ਹੈ ਕਿ ਮੰਤਰੀ ਨੂੰ ਕਿਸੇ ਨੂੰ ਵੀ ਇਹ ਅਧਿਕਾਰ ਮਿਲ ਜਾਂਦਾ ਹੈ ਵੀ ਕਿਸੇ ਟੀਚਰ ਨੂੰ, ਕਿਸੇ ਡੀਈਓ ਨੂੰ, ਔਰ ਉਹ ਵੀ ਮਹਿਲਾ ਡੀਈਓ ਨੂੰ ਤੁਸੀਂ ਪਬਲਿਕਲੀ ਅਬਿਊਜ਼ ਕਰੋ, ਗਾਲਾਂ ਕੱਢੋ, ਤੇ ਫਿਰ ਭਾਈ ਸਾਡੇ ਮੰਤਰੀਆਂ ਕੋਲੋਂ ਅਸੀਂ ਇਹੋ ਜਿਹਾ ਐਕਸਪੈਕਟ ਨਹੀਂ ਕਰਦੇ ਹੈਗੇ। ਜੇ ਤੁਸੀਂ ਇੱਕ duty bound police officer D S P ਨੂੰ ਤੁਸੀਂ ਪਬਲਿਕਲੀ ਫੋਨ ਕਰਕੇ ਗਾਲਾਂ ਕੱਢੋ, ਤੇ ਉਹੋ ਜਿਹਾ ਕੰਮ ਵੀ ਸਾਡੇ ਮੰਤਰੀਆਂ ਨੂੰ ਨਹੀਂ ਚਾਹੀਦਾ ਹੈਗਾ। ਜੇ ਤੁਸੀਂ ਆਪਦੀ ਮੰਤਰੀਸ਼ਿਪ ਦੇ ਵਿੱਚ, ਆਪਦੀ ਸਰਕਾਰ ਦੇ ਵਿੱਚ ਸੈਂਕੜੇ ਹਜ਼ਾਰਾਂ ਕਰੋੜ ਦੇ ਘਪਲੇ ਕਰ ਜਾਓ, ਘੁਟਾਲੇ ਕਰ ਜਾਓ, ਤੇ ਫਿਰ ਭਾਈ ਉਹੋ ਜਿਹੇ ਕੰਮਾਂ ਦੇ ਵਿੱਚ ਵੀ ਸਾਡੇ ਮੰਤਰੀਆਂ ਦੀ ਨਹੀਂ ਚੱਲਦੀ ਹੈਗੀ। ਸੋ ਚਲਾਉਣਾ ਕਿਸ ਪਾਸੇ ਵੱਲ ਹੈ? ਜੇ ਤਾਂ ਲੋਕਾਂ ਨੂੰ ਡਰਾਉਣਾ ਹੈ, ਧਮਕਾਉਣਾ ਹੈ, ਗਲਤ ਬੋਲਣਾ ਹੈ, ਲੁੱਟ ਖਸੁੱਟ ਕਰਨੀ ਹੈ, ਫਿਰ ਤਾਂ ਉਹਨਾਂ ਦੀ ਬਹੁਤ ਚੱਲਦੀ ਹੋਊਗੀ। ਪਰ ਇਹਨਾਂ ਕੰਮਾਂ ਦੇ ਵਿੱਚ ਸਾਡੀ ਭਾਈ ਕਿਸੇ ਦੀ ਨਾ ਚੱਲਦੀ ਹੈ ਤੇ ਨਾ ਅਸੀਂ ਚਲਾਉਣੀ ਚਾਹੁੰਦੇ ਹਾਂ। ਸਾਨੂੰ ਲੋਕਾਂ ਨੇ ਕੰਮ ਕਰਨ ਵਾਸਤੇ ਚੁਣਿਆ ਤੇ ਉਹ ਅਸੀਂ ਪੂਰਾ ਆਪਦਾ ਇਮਾਨਦਾਰੀ ਦੇ ਨਾਲ, ਕਮਿਟਮੈਂਟ ਦੇ ਨਾਲ ਔਰ ਸ਼ਰਾਫਤ ਦੇ ਨਾਲ ਕਰ ਰਹੇ ਹਾਂ, ਔਰ ਇਹਦਾ ਫੈਸਲਾ ਜਿਹੜਾ ਉਹ ਲੁਧਿਆਣਾ ਵੈਸਟ ਦੇ ਲੋਕ ਉੱਨੀ ਤਾਰੀਖ ਨੂੰ ਕਰ ਦੇਣਗੇ।
ਅਮਨ ਜੀ, ਇੱਕ ਜਿਹੜਾ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ
ਅਮਨ ਜੀ, ਕੱਲ ਭਾਜਪਾ ਨੇ ਵੀ
ਇੱਕ ਇੱਕ
ਵਿਰੋਧ ਦਰਜ ਹੋ ਰਿਹਾ ਕਿਸਾਨਾਂ ਦਾ ਖਾਸ ਕਰਕੇ, ਕਿਆ ਹਾਲੇ ਤੱਕ ਸਰਕਾਰ ਕੋਲ ਕੋਈ ਕਿਸਾਨ ਪਹੁੰਚਿਆ, ਵਿਰੋਧ ਦਰਜ ਕਰਵਾਇਆ, ਜਾਂ ਸਿਰਫ ਕਿਸਾਨਾਂ ਵੱਲੋਂ ਹੀ ਵਿਰੋਧ ਹੈ?
ਦੇਖੋ, ਇਸ ਤਰ੍ਹਾਂ ਹੈ ਕਿ ਇਹ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ, ਉਹ ਹੁਣ ਤੱਕ ਦੀ ਸਭ ਤੋਂ ਬੈਸਟ ਪਾਲਿਸੀ ਪ੍ਰੂਵ ਹੋਣ ਜਾ ਰਹੀ ਹੈ, ਇਕੱਲੇ ਪੰਜਾਬ ਦੇ ਵਿੱਚ ਨਹੀਂ, ਪੂਰੇ ਮੁਲਕ ਦੇ ਵਿੱਚ। ਕਿਸੇ ਦਾ ਕੋਈ ਵਿਰੋਧ ਨਹੀਂ ਹੈ ਸਿਵਾਏ ਵਿਰੋਧੀਆਂ ਤੋਂ। ਇਹ ਇੱਕ ਇਹੋ ਜਿਹੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਇਕੱਲੀ ਲੈਂਡ ਪੂਲਿੰਗ ਨਹੀਂ, ਇਹਦਾ ਨਾਮ ਐਕਚੁਅਲ ਦੇ ਵਿੱਚ land pooling and joint development policy ਚਾਹੀਦਾ ਮੇਰੇ ਹਿਸਾਬ ਨਾਲ, ਕਿਉਂਕਿ ਜਿੱਥੇ ਸਰਕਾਰ ਨੇ ਨੋਟੀਫਾਈ ਕਰ ਦਿੱਤਾ ਕਿ ਜੀ ਇਹਨੂੰ, ਇਸ ਏਰੀਆ ਨੂੰ ਅਸੀਂ ਅਰਬਨ ਐਸਟੇਟ ਦੇ ਰੂਪ ਦੇ ਵਿੱਚ ਡਿਵੈਲਪ ਕਰਾਂਗੇ, ਕੋਈ ਕਿਸਾਨ, ਨੰਬਰ ਇੱਕ ਮੈਂ ਪਹਿਲਾਂ ਹੀ ਦੱਸਦਾ ਵੀ ਕੋਈ ਇੱਕ ਇੰਚ ਦੀ ਜਗ੍ਹਾ ਵੀ ਐਕੁਜੀਸ਼ਨ ਹੈ ਉਹ ਨਹੀਂ ਹੋਏਗੀ, ਉਹ ਐਕਵਾਇਰ ਨਹੀਂ ਹੋਏਗੀ ਧੱਕੇ ਨਾਲ ਅਗਲੇ ਦੀ ਮਰਜ਼ੀ ਬਿਨਾਂ। ਕੋਈ ਕਿਸਾਨ ਆਪਦੀ ਜ਼ਮੀਨ ਨੂੰ ਆਪਦੇ ਕੋਲ ਰੱਖ ਕੇ ਖੇਤੀ ਕਰਨਾ ਚਾਹੁੰਦਾ, ਜੀ ਸਦਕੇ ਰੱਖੇ, ਕੋਈ ਨਹੀਂ ਉਹਦੀ ਉਹਨੂੰ ਉਹ ਤੋਂ ਜ਼ਮੀਨ ਖੋਏਗਾ। ਕੋਈ ਕਿਸਾਨ ਆਪਦੀ ਜ਼ਮੀਨ ਨੂੰ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਲਿਆ ਕੇ ਸਰਕਾਰ ਨੂੰ ਦੇਣਾ ਚਾਹੁੰਦਾ ਹੈ, ਉਹਨੂੰ ਹਜ਼ਾਰ ਗਜ਼ ਰੈਜ਼ੀਡੈਂਸ਼ੀਅਲ ਦਾ, ਦੋ ਸੌ ਗਜ਼ ਕਮਰਸ਼ੀਅਲ ਦਾ ਮਿਲ ਜੇਗਾ। ਕੋਈ ਕਿਸਾਨ, ਕੋਈ ਲੈਂਡ ਓਨਰ ਕੋਈ ਨੌ ਕਿੱਲੇ ਸਰਕਾਰ ਨੂੰ ਦੇਣਾ ਚਾਹੁੰਦਾ ਹੈ ਤਾਂ ਤੀਜਾ ਹਿੱਸਾ ਉਹਨੂੰ ਤਿੰਨ ਕਿੱਲੇ ਗਰੁੱਪ ਹਾਊਸਿੰਗ ਵਾਸਤੇ ਉਹਨੂੰ ਪਰਮਿਸ਼ਨ ਦੇ ਦਾਂਗੇ। ਕੋਈ ਵਿਅਕਤੀ ਪੰਜਾਹ ਏਕੜ ਜਾਂ ਪੰਜਾਹ ਤੋਂ ਵੱਧ ਏਕੜ ਸਰਕਾਰ ਨੂੰ ਆਫਰ ਕਰਦਾ ਕਿ ਜੀ ਆ ਮੈਂ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆ ਗਿਆ, ਉਹਨੂੰ ਸੱਠ ਪਰਸੈਂਟ ਯਾਨੀ ਕਿ ਤੀਹ ਏਕੜ ਉਹਨੂੰ ਖੁਦ ਆਪ ਡਿਵੈਲਪ ਕਰਨ ਦੇ ਲਈ ਦੇ ਦਿੱਤੇ ਜਾਣਗੇ। ਜੇ ਇੱਕ ਥਾਂ ਤੋਂ ਵੱਧ ਥਾਵਾਂ ਦੇ ਉੱਪਰ ਵੀ ਦੇਗਾ, ਸਪੋਜ਼ ਪੰਜਾਹ ਏਕੜ ਨੇ, ਪੰਜਾਹ ਏਕੜ ਦੇ ਜੋ ਛੋਟੇ ਛੋਟੇ ਦਸ ਟੋਟੇ ਵੀ ਦੇ ਦਿੰਦੇ ਸਰਕਾਰ ਨੂੰ, ਤਾਂ ਵੀ ਸਰਕਾਰ ਉਹਨੂੰ ਇੱਕ ਜਗ੍ਹਾ ਦੇ ਉੱਪਰ ਇਕੱਠਾ ਚੌਰਸ ਟੱਕ ਕੇ ਜਿਹੜਾ ਉਹ ਤੀਹ ਏਕੜ ਦਾ ਦੇ ਦੂਗੀ। ਜੇ ਇੱਕ ਬੰਦੇ ਕੋਲੇ ਪੰਜਾਹ ਏਕੜ ਨਹੀਂ ਪੂਰੇ ਹੁੰਦੇ ਹੈਗੇ, ਦਸ ਬੰਦੇ ਇਕੱਠੇ ਹੋ ਕੇ ਸਰਕਾਰ ਨੂੰ ਆਫਰ ਕਰ ਦੇਣ, ਤਾਂ ਵੀ ਉਹ ਸਰਕਾਰ ਨੂੰ ਮਨਜ਼ੂਰ ਹੈ। ਸੋ ਮੇਰੇ ਕਹਿਣ ਦਾ ਮਤਲਬ ਕਿ ਇੰਨੀ ਵੱਡੀ ਫਲੈਕਸੀਬਲ ਪਾਲਿਸੀ ਜਿਹਦੇ ਵਿੱਚ ਇੱਕ ਕਿਸਾਨ ਤੋਂ ਲੈ ਕੇ ਡਿਵੈਲਪਰ ਤੋਂ ਲੈ ਕੇ ਸਰਕਾਰ ਖੁਦ ਆਪ ਔਰ ਕੋਈ ਵੀ ਵਿਅਕਤੀ ਪੂਰੇ ਸੂਬੇ ਦੇ ਵਿੱਚ ਕੋਈ ਵੀ ਵਿਅਕਤੀ ਜਦ ਆਪ ਉਹਨੂੰ ਡਿਵੈਲਪਰ ਬਣਨ ਦਾ ਮੌਕਾ ਮਿਲ ਰਿਹਾ, ਉਹਨੂੰ ਬਿਲਡਰ ਬਣਨ ਦਾ ਮੌਕਾ ਮਿਲ ਰਿਹਾ, ਉਹਨੂੰ ਉਹਨੂੰ ਐਂਟਰਪ੍ਰੈਨਿਓਰ ਬਣਨ ਦਾ ਮੌਕਾ ਮਿਲ ਰਿਹਾ ਹੈ, ਤੇ ਜਿਹਦੇ ਵਿੱਚ ਹਰ ਕਿਸੇ ਨੂੰ ਐਡਵਾਂਟੇਜ ਹੈ ਜਿਹੜਾ ਉਹ ਹੋ ਰਿਹਾ ਹੈ, ਇਹਦੇ 'ਚ ਵਿਰੋਧ ਕਿੱਥੇ ਹੋਣਾ ਚਾਹੀਦਾ ਜੀ? ਸੋ ਮੇਰੇ ਕਹਿਣ ਦਾ ਮਤਲਬ ਤੁਸੀਂ ਪੂਰੇ ਮੁਲਕ ਦੀਆਂ ਪੂਰੇ ਮੁਲਕ ਦੀਆਂ ਤੁਸੀਂ ਰੀਅਲ ਏਸਟੇਟ ਪਾਲਿਸੀਜ਼ ਨੇ ਜਿਹੜੀਆਂ ਉਹ ਚੱਕ ਕੇ ਦੇਖ ਲਓ, ਇਸ ਤੋਂ ਵਧੀਆ, ਇਸ ਤੋਂ ਪੋਜ਼ਿਟਿਵ, ਕਿਸਾਨ ਫਰੈਂਡਲੀ, ਕੰਜ਼ਿਊਮਰ ਫਰੈਂਡਲੀ, ਜਦੋਂ ਇੰਨੀ ਅਵੇਲੇਬਿਲਿਟੀ ਹੋਏਗੀ ਤੇ ਜਿਹੜੇ ਘਰ ਬਣਨੇ ਨੇ ਜਾਂ ਪਲਾਟ ਮਿਲਣੇ ਨੇ ਉਹਨਾਂ ਦੇ ਰੇਟ ਵੀ ਰੀਜ਼ਨੇਬਲ ਹੋਣਗੇ, ਜਾਇਜ਼ ਹੋਣਗੇ। ਉਹਦਾ ਫਾਇਦਾ ਕਿਹਨੂੰ? ਉਹ ਵੀ ਆਮ ਲੋਕਾਂ ਨੂੰ ਹੈ। ਕੋਈ ਇਸ ਏਰੀਏ ਦੇ ਵਿੱਚ ਜਿੰਨਾ ਡਿਵੈਲਪ ਕੀਤਾ ਜਾਊਗਾ ਉਹਦੇ ਵਿੱਚ ਕੋਈ ਵੀ ਇਲੀਗੈਲਿਟੀ ਨਹੀਂ ਹੋਣੀ ਹੈਗੀ, ਕੋਈ ਵੀ ਵਾਇਲੇਸ਼ਨ ਨਹੀਂ ਹੋਣੀ ਹੈਗੀ, ਕਿਉਂਕਿ ਸਰਕਾਰ ਮਾਸਟਰ ਪਲਾਨ ਹੈ ਜਿਹੜਾ ਉਹ ਸਰਕਾਰ ਦਾ ਹੈ ਤੇ ਸਰਕਾਰ ਇਨਸ਼ੋਰ ਕਰੂਗੀ ਵੀ ਕਿਸੇ ਵੀ ਤਰੀਕੇ ਦੀ ਵਾਇਲੇਸ਼ਨ ਹੈ ਜਿਹੜੀ। ਹੁਣ ਹੁੰਦਾ ਕੀ ਹੈ, ਚੌਦਾਂ ਹਜ਼ਾਰ ਇਲੀਗਲ ਕਾਲੋਨੀਆਂ ਜਿਹੜੀਆਂ ਉਹ ਡਿਵੈਲਪ ਹੋ ਗਈਆਂ, ਜਿਹੜੇ ਡਿਵੈਲਪਰ ਨੇ ਉਹ ਆਪਦਾ ਪਲਾਟ ਵੇਚ ਕੇ ਲੋਕਾਂ ਨੂੰ ਨਿਕਲ ਜਾਂਦੇ ਨੇ ਤੇ ਮੁੜ ਕੇ ਲੋਕ ਖੱਜਲ ਹੋਈ ਜਾਂਦੇ ਨੇ। ਸੋ ਇਸ ਤੋਂ ਵਧੀਆ ਪਬਲਿਕ ਪੀਪਲ ਫਰੈਂਡਲੀ ਪਾਲਿਸੀ ਹੈ ਜਿਹੜੀ, ਮੈਂ ਗਾਰੰਟੀ ਕਰਦਾ ਕਿ ਉਹ ਪੂਰੇ ਮੁਲਕ ਦੇ ਵਿੱਚ ਕਿਤੇ ਨਹੀਂ ਹੈ।
ਕੱਲ ਤੁਹਾਨੂੰ ਸਮਰਥਨ ਮਿਲਿਆ ਜਿਹੜੇ ਰੀਅਲ ਸਟੇਟ ਡਿਵੈਲਪਰ ਸੀਗੇ, ਕੱਲ ਤੁਹਾਡੀ ਮੀਟਿੰਗ ਹੋਈ ਹੈਗੀ?
ਬਿਲਕੁਲ ਜੀ, ਕੱਲ ਰੀਅਲ ਏਸਟੇਟ ਡਿਵੈਲਪਰਸ ਉਹਨਾਂ ਦੇ ਵੀ ਕੁਝ ਕੰਸਰਨ ਸੀਗੇ, ਜਦੋਂ ਉਹਨਾਂ ਨੂੰ ਇਹ ਸਾਰੀਆਂ ਗੱਲਾਂ ਦੱਸੀਆਂ ਗਈਆਂ, they were more than happy. ਉਹ ਉਹ ਇੰਨੇ ਖੁਸ਼ ਸੀਗੇ ਕਿ ਕਿ ਜੀ ਇਹ ਪਾਲਿਸੀ ਬਹੁਤ ਵਧੀਆ। ਔਰ ਸਭ ਤੋਂ ਵੱਡੀ ਗੱਲ ਆ ਜਿਹੜੀ ਜਿਹੜੀ ਵਿਰੋਧੀ ਧਿਰ ਕਿਸਾਨਾਂ ਦੀ ਗੱਲ ਕਰਦੇ ਨੇ, ਅਸੀਂ ਤਾਂ ਕਹਿੰਦੇ ਵੀ ਕਿਸਾਨ ਭਰਾ ਆਪਦੀ ਜ਼ਮੀਨ ਰੱਖਣਾ ਚਾਹੁੰਦੇ ਨੇ, ਰੱਖੋ, ਕੋਈ ਨਹੀਂ ਲਊਗਾ। ਤੁਸੀਂ ਆਪ ਉਹਨੂੰ ਡਿਵੈਲਪ ਕਰਨਾ ਚਾਹੁੰਦੇ ਹੋ, ਚਾਰ ਕਿਸਾਨ ਇਕੱਠੇ ਹੋ ਕੇ ਆ ਜਾਓ ਸਰਕਾਰ ਕੋਲ, ਸਰਕਾਰ ਨੂੰ ਆਫਰ ਕਰੋ, ਤੁਸੀਂ ਆਪ ਡਿਵੈਲਪਰ ਬਣ ਜਾਓ, ਭਾਈ ਕੌਣ ਰੋਕਦਾ ਤੁਹਾਨੂੰ?
ਤੇ ਆਹ ਯੁੱਧ ਜਿਹਦੀ ਗੱਲ ਕਰਦੇ ਆ, ਇਹ ਜਾਂ ਤਾਂ ਨਾਮ ਰੱਖਦੇ ਚਿੱਟਾ, ਚਿੱਟੇ ਦੇ ਖਿਲਾਫ ਯੁੱਧ। ਨਸ਼ੇ 'ਚ ਸ਼ਰਾਬ ਕਦੋਂ ਤੋਂ ਨਸ਼ਾ ਹੋਣਾ ਬੰਦ ਹੋ ਗਿਆ ਸਭ? ਸ਼ਰਾਬ ਨੂੰ ਨਸ਼ਾ ਹੀ ਮੰਨਣਾ ਛੱਡਤਾ ਕਿ ਆਪਾਂ, ਜਾਂ ਕੋਈ ਆਪਣੇ ਲੀਡਰ ਹੈ ਜਿਹੜੇ ਜ਼ਿਆਦਾ ਛਕਦੇ ਇਸ ਕਰਕੇ? ਆਸੋ ਨਾ ਸਾਹਿਬ, ਨਾ ਨਾ, ਕਿਉਂ ਸਾਰੇ ਛਕਦੇ ਇਸ ਕਰਕੇ ਵੀ ਠੀਕ ਹੈ ਜੀ, it's become okay. ਆ ਨਸ਼ੇ ਦੇ ਖਿਲਾਫ ਯੁੱਧ ਹੈ ਸਾਹਿਬ। ਕਿਹਨੂੰ ਬੇਵਕੂਫ ਬਣਾ ਰਹੇ ਸਾਹਿਬ? ਆਪਾਂ ਬੇਵਕੂਫ ਬਣ ਰਹੇ ਹਾਂ। ਰੋਜ਼ ਫੋਟੋ ਖਿਚਾ ਕੇ ਲਾ ਦਿੰਦੇ ਆ, ਹਲੋ ਜੀ ਆ ਗਏ ਜੀ, ਯੁੱਧ ਜੀਤ ਗਿਆ ਜੀ, ਯੁੱਧ ਜਿੱਤ ਗਿਆ। ਕਿਹੜਾ ਯੁੱਧ ਹੈ ਸਾਹਿਬ?
ਕਿਉਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਸਾਹਿਬ? This is my submission. ਇਸ ਕਰਕੇ ਮੇਰਾ ਚੈਲੰਜ ਹੈ ਸਾਹਿਬ, ਇਹਨਾਂ ਨੂੰ ਕਰਵਾਓ ਵੀ ਕਰੋ ਜੀ, ਇਹਨਾਂ ਦੇ ਸਾਰਿਆਂ ਦੀ ਜਾਂਚ ਕਰੋ ਕਿ ਇਹਦੇ ਕੋਲ ਕੀ ਸੀਗਾ ਜਿੱਦਣ ਰਾਜਨੀਤੀ 'ਚ ਆਏ ਹੈ। ਹੁਣ ਕਿਸੇ ਨੇ ਆਪਣੀ ਬੀਵੀ ਦੇ ਨਾਮ ਕਰਾ ਰੱਖਿਆ, ਕਿਸੇ ਨੇ ਜਵਾਕ ਦੇ ਨਾਮ ਕਰਾ ਰੱਖਿਆ ਹੋਣਾ, ਕੋਈ ਗੋਆ ਜਾ ਕੇ ਲੈ ਰਿਹਾ। ਕਮਾਲ ਹੋ ਗਈ ਯਾਰ, ਕੱਲ ਤਾਂ ਹੀ ਘਰੇ ਕੋਠਾ ਹੀ ਨਹੀਂ ਸੀਗਾ, ਹੁਣ ਕਿਤੇ ਕਿਤੇ ਜਾ ਕੇ, ਸੌਰੀ ਕਹਿਣ ਪਰ ਕਿਉਂਕਿ ਗੱਲ ਤੁਸੀਂ ਇਹ ਜੀ ਛੇੜ ਲਈ ਸਾਹਿਬ। ਕੈਪਟਨ ਅਮਰਿੰਦਰ ਸਿੰਘ ਜੀ ਦਾ ਫਾਰਮ ਹਾਊਸ ਦੇਖਿਆ? ਚਾਰ ਏਕੜ 'ਚ ਹੈ, ਈਵਨ ਲੈਸ। ਤੇ ਸਾਡੇ ਵਾਲੇ ਬੇਲੀਆਂ ਦੇ ਜਿਹੜੇ ਬਣ ਰਹੇ ਬਾਕੀਆਂ ਦੇ ਦੇਖੇ ਜਾ ਕੇ, ਕਿਸੇ ਦਾ ਦਸ ਏਕੜ 'ਚ, ਕਿਸੇ ਦਾ ਨੌ ਏਕੜ 'ਚ। ਤੇ ਉਹਨਾਂ ਦੀ ਜਾ ਕੇ ਦੀਵਾਰ ਦੇਖ ਲਓ ਤੁਸੀਂ, ਸੈਂਟਰਲ ਜੇਲ੍ਹ ਜਿਹੜੀ ਹੈ ਮਾਡਰਨ ਫਰੀਦਕੋਟ ਵਾਲੀ, ਉਸ ਤੋਂ ਉੱਚੇ ਸੀਮਿੰਟ ਦੀਆਂ ਬਣਦੀਆਂ ਸਭ, ਸੀਮਿੰਟ ਦੀਆਂ, ਪਿਓਰ ਕੰਕਰੀਟ ਦੀਆਂ, ਨਾਟ ਸੀਮਿੰਟ, ਪੂਰੀ ਕੰਕਰੀਟ ਦੀਆਂ। ਬਾਰਾਂ ਬਾਰਾਂ ਪਤਾ ਨਹੀਂ ਅੰਦਰ ਕੀ ਕਰਦੇ ਆਹ ਕਹਿੰਦੇ ਸੀਗੇ। ਇਹਦੇ ਨਾਲ ਰਿਲੇਟਡ ਹੈ ਸਾਹਿਬ, this is ਜਿਹੜਾ ਯੁੱਧ ਇੱਕ ਹੋਰ ਚਲਾ ਰੱਖਿਆ ਤੁਸੀਂ, ਯੁੱਧ ਨਸ਼ਿਆਂ ਦੇ ਵਿਰੁੱਧ, ਪਤਾ ਨਹੀਂ ਚਿੱਟੇ ਦੇ ਵਿਰੁੱਧ ਕਹਿ ਦੇਣਾ ਸੀ ਸ਼ਾਇਦ ਢਕਿਆ ਜਾਂਦਾ ਕੰਮ, ਪਰ ਗਲਤੀ ਨਾਲ ਚਾਲੂ ਹੋ ਗਿਆ ਕੰਮ ਨਸ਼ਿਆਂ ਦੇ ਯੁੱਧ, ਨਸ਼ੇ ਵਿਰੁੱਧ, ਚਿੱਟੇ ਦੇ ਖਿਲਾਫ ਯੁੱਧ ਹੈ, ਕਰਪਸ਼ਨ ਦੇ ਖਿਲਾਫ। ਕੱਲ ਮੈਂ ਬਿਆਨ ਦੇਖ ਰਿਹਾ ਸੀਗਾ ਮੁੱਖ ਮੰਤਰੀ ਸਾਹਿਬ ਦੇ, ਮੁੱਖ ਮੰਤਰੀ ਸਾਹਿਬ ਦੇ ਬਿਆਨ ਸੀਗੇ ਕਰਪਸ਼ਨ ਕੈਂਸਰ ਹੈ। ਬਿਲਕੁਲ ਸਾਹਿਬ, ਮੈਂ ਬਿਲਕੁਲ ਸਹਿਮਤ ਹਾਂ, ਮੈਂ ਤਾਂ ਆਪ ਕਿਹਾ ਵੀ ਆਹ ਘੁਣ ਖਾਈ ਜਾਂਦੀ ਹੈ ਪੰਜਾਬ ਨੂੰ।